ਹਾਂ ਵੀ ਦੋਸਤੋ, ਅੱਜ ਆਪਾਂ ਜਿਹੜੀ ਗੱਲਬਾਤ ਕਰਨੀ ਹੈ ਬੀਬਾ ਕੰਚਨ ਕੁਮਾਰੀ ਕੁੜੀ ਜਿਹੜੀ ਉਹ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਮਾਰੀ ਆ, ਇਹ ਘਟਨਾ ਬਾਰੇ ਥੋੜੀ ਜਿਹੀ ਗੱਲਬਾਤ ਕਰਾਂਗੇ ਤੇ ਕੁਝ ਆਪਾਂ ਇਹ ਸੋਚਾਂਗੇ ਕਿ ਇਹ ਕੀ ਸਹੀ ਹੋਇਆ ਜਾਂ ਗਲਤ ਹੋਇਆ। ਹੁਣ ਇਹ ਚੀਜ਼ 'ਚ ਇਹ ਹੈ ਕਿ ਬਹੁਤ ਸਾਰੇ ਲੋਕ ਇਹਨੂੰ ਸਹੀ ਕਹਿ ਰਹੇ ਆ, ਬਹੁਤ ਸਾਰੇ ਲੋਕ ਇਹਨੂੰ ਗਲਤ ਕਹਿ ਰਹੇ ਆ। ਮੈਂ ਆਪਣੇ ਵੱਲੋਂ ਕੁਝ ਨਹੀਂ ਕਹਿ ਰਿਹਾ, ਆਪਾਂ ਘਟਨਾਵਾਂ ਦਾ ਥੋੜਾ ਜਿਹਾ ਵਿਸ਼ਲੇਸ਼ਣ ਕਰਾਂਗੇ। ਤੁਸੀਂ ਉਹ ਤੋਂ ਨਤੀਜਾ ਆਪਦਾ ਕੱਢਣਾ, ਤੁਹਾਨੂੰ ਸਹੀ ਲੱਗੇ ਸਹੀ ਕਹਿਣਾ, ਗਲਤ ਲੱਗੇ ਗਲਤ ਕਹਿਣਾ। ਕਿਉਂਕਿ ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹ ਘਟਨਾ ਹੋਈ ਹੈ ਇਹ ਸਿੱਖੀ ਅਸੂਲਾਂ ਮੁਤਾਬਕ ਸਹੀ ਨਹੀਂ ਕਹਿ ਸਕਦੇ ਆਪਾਂ ਇਹਨੂੰ। ਹਾਂ, ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਆਪਣੇ ਉਹਨਾਂ ਦੇ ਵਿਚਾਰ ਆਪਣੇ ਹਿਸਾਬ ਨਾਲ ਇਹ ਕੰਮ ਕੀਤਾ ਤੇ ਆਪ ਹੀ ਹੁਣ ਉਹਨਾਂ ਨੇ ਭੁਗਤਣਾ ਤੇ ਆਪ ਹੀ ਜਿਹੜੀ ਗੱਲਬਾਤ ਉਹਨਾਂ ਨੇ ਕਰਨੀ ਹੈ ਸਾਰੀ, ਉਹਨਾਂ ਨੇ ਕਿਸੇ ਦੇ ਸਿਰ ਤੇ ਨਹੀਂ ਪਾਈ ਤੇ ਉਹ ਆਪ ਜ਼ਿੰਮੇਵਾਰ ਹੈ ਇਸ ਚੀਜ਼ ਲਈ ਜੋ ਵੀ ਉਹਨਾਂ ਨੇ ਕੀਤਾ। ਪਰ ਨਾਲ ਗੱਲ ਇਹ ਆਉਂਦੀ ਹੈ ਕਿ ਜਿਹੜੇ ਹਿਸਾਬ ਨਾਲ ਉਹਨਾਂ ਨੇ ਕੌਰ ਨਾਂ ਦਾ ਜ਼ਿਕਰ ਕੀਤਾ, ਜੇ ਅਸੀਂ ਤਾਂ ਮਾਰੀ ਆ ਜਾਂ ਵੀ ਲੱਚਰਤਾ ਫੈਲਾਉਂਦੀ ਸੀ ਅਸੀਂ ਤਾਂ ਮਾਰੀ ਆ, ਆਪਾਂ ਇਹ ਦੋਨਾਂ ਵਿਸ਼ਿਆਂ ਤੇ ਵਿਸ਼ਲੇਸ਼ਣ ਕਰਾਂਗੇ। ਤੀਜਾ ਇੱਕ ਜ਼ਿਕਰ ਕੀਤਾ ਉਹਨਾਂ ਨੇ ਕਿ ਇਹ ਬਿਹਾਰ ਤੋਂ ਆ ਕੇ ਗੰਦ ਪਾਉਂਦੇ ਜਾਂ ਵੀ ਮਤਲਬ ਹੈ ਤਾਂ ਉੱਤਰਾਖੰਡ ਤੋਂ ਜਾਂ ਕਹਿ ਦਈਏ ਵੀ ਕਿਸੇ ਹੋਰ ਸਟੇਟ ਤੋਂ ਆ ਕੇ, ਅਦਰ ਸਟੇਟ ਤੋਂ ਆ ਕੇ ਪੰਜਾਬ 'ਚ ਗੰਦ ਪਾਉਂਦੀ ਸੀ। ਪਹਿਲੀ ਗੱਲ ਤਾਂ ਦੋਸਤੋ ਆਪਾਂ ਕਹਿ ਦਈਏ ਵੀ ਅਦਰ ਸਟੇਟ ਤੋਂ ਆ ਕੇ ਗੰਦ ਪਾਉਂਦੀ ਸੀ, ਇਹ ਆ ਕਿ ਸਾਡਾ ਜਿਹੜਾ ਮੋਬਾਈਲ ਆ ਇਹ ਤਾਂ ਆਲ ਵਰਲਡ ਦੇ ਨਾਲ ਜੁੜਿਆ ਹੋਇਆ ਕਮਰੇ 'ਚ ਬੈਠਿਆਂ ਦਾ ਹੀ। ਇਹ 'ਚ ਮਤਲਬ ਪੰਜਾਬ ਤੋਂ ਬਾਹਰ ਤੋਂ ਕਹਿ ਲਈਏ ਜਾਂ ਪੰਜਾਬ 'ਚੋਂ ਕਹਿ ਲਈਏ ਜਾਂ ਇੰਗਲੈਂਡ ਤੋਂ ਕਹਿ ਲਈਏ ਜਾਂ ਯੂਪੀ ਤੋਂ ਕਹਿ ਲਈਏ ਤਾਂ ਕੋਈ ਫਰਕ ਹੀ ਨਹੀਂ ਪੈਂਦਾ ਇਸ ਚੀਜ਼ ਨਾਲ। ਤਾਂ ਹੁਣ ਤਾਂ ਤੁਸੀਂ ਇੰਗਲੈਂਡ ਦੀਆਂ ਵੀਡੀਓ ਵੀ ਦੇਖ ਸਕਦੇ ਹੋ ਘਰੇ ਬੈਠੇ, ਯੂਪੀ ਦੀਆਂ ਵੀ ਦੇਖ ਸਕਦੇ ਹੋ, ਉੱਤਰਾਖੰਡ ਦੀਆਂ ਵੀ ਦੇਖ ਸਕਦੇ ਹੋ, ਪੰਜਾਬ ਦੀਆਂ ਵੀ ਦੇਖ ਸਕਦੇ ਹੋ, ਤੇ ਹੋ ਸਕਦਾ ਤੁਹਾਡੇ ਗਲੀ 'ਚ ਜਾਂ ਨਾਲ ਘਰ ਵਾਲਾ ਇੱਕ ਬੰਦਾ ਵੀ ਮਰਿਆ ਪਿਆ ਹੋਵੇ, ਤੁਹਾਨੂੰ ਪਤਾ ਹੀ ਨਾ ਹੋਵੇ ਉਸ ਗੱਲ ਦਾ। ਸੋ ਇਹ ਗੱਲ ਤਾਂ ਨਹੀਂ ਜਸਟੀਫਾਈ ਕੀਤੀ ਜਾ ਸਕਦੀ ਵੀ ਉਹ ਬਾਹਰ ਤੋਂ ਆ ਕੇ ਗੰਦ ਪਾਉਂਦੀ ਸੀ ਜਾਂ ਕੀ ਕਰਦੀ ਸੀ। ਦੂਜਾ ਆਪਾਂ ਵਿਸ਼ਲੇਸ਼ਣ ਵੀ ਇਸ ਚੀਜ਼ ਦਾ ਇਹ ਕਰਦੇ ਆਂਗੇ ਕਿ ਜਿਹੜਾ ਉਹ ਕਹਿੰਦੇ ਆ ਵੀ ਲੱਚਰਤਾ ਕਰਕੇ ਮਾਰੀ ਕੁੜੀ, ਤਾਂ ਕੀ ਹੁਣ ਮੋਬਾਈਲ ਦੇ ਵਿੱਚੋਂ ਜਿੰਨੀਆਂ ਪੋਰਨ ਚੱਲਦੀਆਂ YouTube ਤੇ ਵੀ ਪਈਆਂ ਜਾਂ ਹੋਰ ਆਮ ਹੀ ਫੇਸਬੁੱਕ ਤੇ ਪਈਆਂ ਵੀਡੀਓਜ਼ ਜਾਂ ਜਿੰਨੀਆਂ ਸਾਰੀਆਂ ਵੀ ਮਤਲਬ ਹੋਰ ਕਿੰਨੇ ਹੀ ਕੁਛ ਪਿਆ, ਹਿੰਦੀ 'ਚ ਤਾਂ ਇਸ ਤੋਂ ਵੀ ਜ਼ਿਆਦਾ ਕੰਟੈਂਟ ਕਿੰਨੇ ਅਸ਼ਲੀਲ ਆਉਂਦੇ ਹੈਗੇ, ਇੰਗਲਿਸ਼ ਦੇ ਵਿੱਚ ਤਾਂ ਜਮਾਂ ਹੀ ਉਹਨਾਂ ਨੇ ਮਤਲਬ ਉਹੀ ਕੀਤਾ ਪਿਆ ਹੁੰਦਾ, ਉੱਥੋਂ ਤੱਕ ਤਾਂ ਇਹ ਹਲੇ ਕੁੜੀਆਂ ਜਮਾਂ ਇਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਸੀ। ਤਾਂ ਕੀ ਫਿਰ ਉਹ ਸਾਰੇ ਖਤਮ ਹੋ ਗਏ ਹੁਣ? ਜਿਵੇਂ ਤੁਹਾਨੂੰ ਕਿਹਾ ਮੋਬਾਈਲ 'ਚ ਤਾਂ ਫਿਰ ਇੰਗਲੈਂਡ ਤੇ ਵੀ ਦੇਖ ਲਓ ਭਾਵੇਂ ਬੈਠੇ ਬੈਠੇ, ਆਸਟ੍ਰੇਲੀਆ ਦੇ ਦੇਖ ਲਓ, ਗੁਆਂਢ ਦੇ ਦੇਖ ਲਓ, ਯੂਪੀ ਦੇ ਦੇਖ ਲਓ, ਜਿੱਥੋਂ ਦੇ ਮਰਜ਼ੀ ਦੇਖ ਲਓ, ਪੰਜਾਬ ਦੇ ਦੇਖ ਲਓ, ਉਹ ਤਾਂ ਤੁਹਾਡੇ ਕੋਲੇ ਅਵੇਲੇਬਲ ਆ ਸਾਰਾ ਕੁਛ। ਭਾਵੇਂ ਦਿੱਲੀ ਦੇ ਦੇਖ ਲਓ, ਕਿਤੋਂ ਦੀ ਦੇਖ ਲਓ, ਪਾਕਿਸਤਾਨ ਦੇ ਦੇਖ ਲਓ, ਪਾਕਿਸਤਾਨ ਵਾਲੀਆਂ ਕੁੜੀਆਂ ਬਹੁਤ ਜ਼ਿਆਦਾ ਇੱਦੋਂ ਵੀ ਅਸ਼ਲੀਲ ਵੀਡੀਓ ਬਣਾਉਂਦੀਆਂ ਨੇ।
ਸੋ ਇਹ ਗੱਲ ਵੀ ਆਪਾਂ ਨੂੰ ਸਮਝ 'ਚ ਨਹੀਂ ਪੈਂਦੀ ਕਿ ਲੱਚਰਤਾ ਕਰਕੇ ਇਹ ਕੰਮ ਕੀਤਾ ਜਾ ਸਕਦਾ। ਦੂਜੀ ਗੱਲ ਮੈਂ ਤੁਹਾਨੂੰ ਫੇਰ ਕਲੀਅਰ ਗੱਲ ਇਹ ਕਹਿ ਦਿੰਦਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਰਾਂ ਨੇ ਆਪਣੇ ਹਿਸਾਬ ਨਾਲ ਕੰਮ ਕੀਤਾ। ਆਪਾਂ ਜਸਟ ਇਹਨਾਂ ਚੀਜ਼ਾਂ ਤੇ ਵਿਸ਼ਲੇਸ਼ਣ ਕਰ ਸਕਦੇ ਹਾਂ ਇਹਨੂੰ ਵੀ ਗਲਤੀ ਜਾਂ ਸਹੀ ਨਹੀਂ ਕਹਿ ਸਕਦੇ। ਉਹ ਉਹਨਾਂ ਦੀ ਆਪ ਦੀ ਮਰਜ਼ੀ ਹੈ, ਜੋ ਉਹਨਾਂ ਨੇ ਕੀਤਾ ਆਪਦੇ ਦਮ ਤੇ ਕੀਤਾ, ਆਪਦੇ ਸਿਰ ਤੇ ਕੀਤਾ। ਹੁਣ ਆਪ ਭੁਗਤਣਾ ਉਹਨਾਂ ਨੇ, ਲੋਕਾਂ ਸਿਰ ਇਹਦੀ ਗੱਲ ਨਹੀਂ ਪਾਈ। ਸੋ ਇਸ ਕਰਕੇ ਲੋਕਾਂ ਨੂੰ ਕੋਈ ਹਲੇ ਤੱਕ ਲਾਂਭਾ ਨਹੀਂ ਦਿੱਤਾ ਕਿ ਤੁਹਾਡੇ ਕਰਕੇ ਮੈਂ ਆਹ ਕਰਤਾ। ਪਰ ਸਿੱਖੀ ਦਾ ਮੁੱਦਾ ਨਹੀਂ ਹੈਗਾ ਇਹ, ਸਿੱਖੀ ਦਾ ਕਰਕੇ ਇਹਨੂੰ ਜਸਟੀਫਾਈ ਨਹੀਂ ਕੀਤਾ ਜਾ ਸਕਦਾ ਸਿੱਖੀ ਦੇ ਆਧਾਰ ਤੇ ਕਿ ਕਿਸੇ ਕੁੜੀ ਨੂੰ ਮਾਰ ਦਿਓ ਵੀ ਉਹ ਸਿੱਖੀ ਦਾ ਉਹ ਹੋ ਜਾਊਗਾ, ਜਸਟੀਫਾਈ ਹੋ ਜਾਊਗਾ ਸਿੱਖੀ ਦੇ ਹਿਸਾਬ ਨਾਲ। ਹੁਣ ਤੀਜਾ ਮੁੱਦਾ ਆਉਂਦਾ ਜੀ, ਜਿਵੇਂ ਕਹਿੰਦੇ ਵੀ ਨਾਂ ਨਾਲ ਕੌਰ ਲਾ ਲਿਆ ਉਹਨਾਂ ਨੇ ਵੀ ਸਾਡੀ ਬਦਨਾਮੀ ਕਰਤੀ। ਕੀ ਇਹਨੇ ਤਾਂ ਇਕੱਲਾ ਕੌਰ ਲਾਇਆ ਸੀਗਾ, ਉਹਦੇ ਨਾਲ ਸਾਡੀ ਬਦਨਾਮੀ ਹੋ ਗਈ? ਕੀ ਤੁਹਾਨੂੰ ਮੈਂ ਦਿਖਾਵਾਂ ਅੰਮ੍ਰਿਤਧਾਰੀ ਉੱਤੋਂ ਦੀ ਕਿਰਪਾਨਾਂ ਪਾਈਆਂ ਹੁੰਦੀਆਂ ਤੇ ਖੁੱਲ੍ਹੇ ਦਾੜੇ ਹੁੰਦੇ ਆ ਤੇ ਥਾਣਿਆਂ 'ਚ ਦਲਾਲੀਆਂ ਖਾਂਦੇ ਦਿਖਾਵਾਂ ਤੁਹਾਨੂੰ ਮੈਂ? ਕਿਹੜੇ ਕਿਹੜੇ ਕੰਮ ਆ ਉਹ ਜਿਹੜੇ ਆਮ ਬੰਦਾ ਤਾਂ ਭਾਵੇਂ ਨਾ ਕਰੇ, ਜਿਹੜੇ ਅੰਮ੍ਰਿਤਧਾਰੀ ਖੁੱਲ੍ਹੇ ਦਾੜਿਆਂ ਵਾਲੇ ਬੰਦੇ ਨਹੀਂ ਕਰਦੇ? ਕੀ ਉਹ ਗੁਰੂ ਦੀ ਸਿੱਧੀ ਬੇਅਦਬੀ ਨਹੀਂ ਹੈਗੀ? ਗੁਰੂ ਨੇ ਕਿਹਾ ਨਾ ਖਾਲਸਾ ਮੇਰਾ ਰੂਪ ਹੈ ਖਾਸ, ਤਾਂ ਉਹ ਗੁਰੂ ਦਾ ਰੂਪ ਲੈ ਕੇ ਗੁਰੂ ਦੀ ਬੇਅਦਬੀ ਕਰ ਰਹੇ ਆ। ਇਹਨੇ ਤਾਂ ਚੱਲ ਇਕੱਲਾ ਕੌਰ ਹੀ ਲਾਇਆ ਸੀਗਾ, ਤਾਂ ਫਿਰ ਸਿੰਘ ਵਾਲੇ ਤਾਂ ਪਤਾ ਹੀ ਨਹੀਂ ਵੀ ਆ ਸਾਰੇ ਸਿੰਘ ਵਾਲੇ ਸੀ ਜਿੰਨੇ ਬੇਅੰਤ ਸਿੰਘ ਤੇ ਹੋਰ ਵੀ ਕਰਨਲ ਬਰਾੜ ਸਾਰੇ ਸਿੰਘ ਹੀ ਆ। ਫਿਰ ਕੌਰ ਕੌਰ ਬਥੇਰੀਆਂ ਹੋਣਗੀਆਂ ਇਹੋ ਜਿਹੀਆਂ। ਫਿਰ ਉਹ ਚੀਜ਼ ਤਾਂ ਆਪਾਂ ਜਸਟੀਫਾਈ ਨਹੀਂ ਕਰ ਸਕਦੇ ਵੀ ਉਹਨੇ ਕੌਰ ਲਾ ਲਿਆ ਤਾਂ ਇਕੱਲਾ ਹੀ ਗਲਤ ਹੋ ਗਿਆ, ਹੋਰ ਤਾਂ ਸਾਰਾ ਇੱਥੇ ਠੀਕ ਹੀ ਚੱਲ ਰਿਹਾ। ਸੋ ਇਹਨੂੰ ਸਿੱਖੀ ਦੇ ਆਧਾਰ ਤੇ ਮੈਂ ਫੇਰ ਕਹਿ ਰਿਹਾ ਵੀ ਇਹਨੂੰ ਸਿੱਖੀ ਦੇ ਆਧਾਰ ਤੇ ਜਸਟੀਫਾਈ ਨਹੀਂ ਕੀਤਾ ਜਾ ਸਕਦਾ। ਉਹਦੀ ਆਪਦੀ ਬੰਦੇ ਦੀ ਸਮਝ ਆ, ਆਪਦੀ ਕੋਈ ਵੀ ਹੋ ਸਕਦੀ ਹੈ ਗੱਲਬਾਤ, ਕੋਈ ਰੰਜਿਸ਼ ਹੋ ਸਕਦੀ ਆ ਜਾਂ ਕੋਈ ਵੀ ਮੁੱਦਾ ਹੋ ਸਕਦਾ, ਉਹਦੇ ਤੇ ਆਪਾਂ ਵਿੱਚ ਨਹੀਂ ਜਾਂਦੇ। ਉਹ ਆਪੇ ਭੁਗਤੂ, ਉਹਨੇ ਕਿਸੇ ਦੇ ਸਿਰ ਤੇ ਨਹੀਂ ਪਾਈ ਇਹ ਗੱਲ, ਆਪ ਮਾਰੀ ਆ ਤਾਂ ਆਪ ਉਹ ਕਬੂਲੀ ਆ ਉਹਨੇ। ਹੁਣ ਉਹੀ ਬੰਦੇ ਫੜੇ ਗਏ ਆ, ਉਹਨੇ ਲੋਕਾਂ ਨੂੰ ਕੋਈ ਲਾਂਭਾ ਨਹੀਂ ਦਿੱਤਾ। ਪਰ ਇਹਨੂੰ ਸਿੱਖੀ ਦੇ ਆਧਾਰ ਤੇ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹਨੇ ਸਿੱਖੀ ਪਿੱਛੇ ਮਾਰੀ ਆ ਇਹ ਕੁੜੀ, ਸਿੱਖੀ ਲਈ ਜਸਟੀਫਾਈ ਨਹੀਂ ਕਰ ਸਕਦੇ। ਕਿਉਂਕਿ ਹੁਣ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਰੜਕਦੀ ਹੈ ਕਿ ਕੰਚਨ ਕੁਮਾਰੀ ਦੀ ਦੇ ਕਤਲ ਦਾ ਵਿਰੋਧ ਕਰਨ ਵਾਲੇ ਜਿੰਨੇ ਵੀ ਬੰਦੇ ਆ, ਮੈਂ ਰੇਅਰ ਬੰਦਾ ਦੇਖਿਆ ਹੋਊ ਜਿਹੜਾ ਗਾਲ ਕੱਢ ਕੇ ਗੱਲ ਕਰਦਾ ਹੋਊ, ਤੇ ਕੰਚਨ ਕੁਮਾਰੀ ਦੇ ਕਤਲ ਨੂੰ ਜਸਟੀਫਾਈ ਕਰਨ ਵਾਲੇ ਬਾਣਿਆਂ ਵਾਲੇ ਨਿਹੰਗ ਤੇ ਹੋਰ ਮੈਂ ਰੇਅਰ ਬੰਦਾ ਦੇਖਿਆ ਹੋਊ ਜਿਹੜਾ ਬਿਨਾਂ ਗਾਲ ਤੋਂ ਗੱਲ ਕਰਦਾ ਹੋਊ, ਮਾਂ ਭੈਣ ਦੀ ਗੱਲ ਤੋਂ। ਹੁਣ ਕਿਹਨੂੰ ਸਹੀ ਕਹੀਏ, ਕਿਹਨੂੰ ਗਲਤ ਕਹੀਏ, ਕੌਣ ਗੁਰੂ ਗੋਬਿੰਦ ਸਿੰਘ ਦਾ ਸਰੂਪ ਆ ਤੇ ਕੌਣ ਇੱਕ ਬੁੱਚੜ ਆ? ਕੋਈ ਜਸਟੀਫਾਈ ਨਹੀਂ ਇੱਥੇ, ਕੋਈ ਜਸਟੀਫਿਕੇਸ਼ਨ ਨਹੀਂ। ਕਿਸੇ ਨੂੰ ਸਹੀ ਨਾ ਕਹੋ, ਕਿਸੇ ਨੂੰ ਗਲਤ ਨਾ ਕਹੋ, ਉਹਦਾ ਆਪਦਾ ਮੁੱਦਾ, ਜਿਹੜੇ ਉਹਦੀ ਸਪੋਰਟ ਤੇ ਆ ਬਾਹ ਭਲੀ ਉਹਨਾਂ ਦੀ ਮਰਜ਼ੀ ਹੈ ਆਪਦੀ। ਪਰ ਇਹਨੂੰ ਸਿੱਖੀ ਦੇ ਸਿੱਖੀ ਦੇ ਸਿਧਾਂਤ ਅਨੁਸਾਰ ਜਾਂ ਪੰਜਾਬ ਦੇ ਸੱਭਿਆਚਾਰ ਦੇ ਸਿਧਾਂਤ ਦੇ ਅਨੁਸਾਰ ਜਸਟੀਫਾਈ ਨਹੀਂ ਕਰ ਸਕਦੇ ਇਹ ਗੱਲ ਨੂੰ ਆਪਾਂ। ਸੋ ਇਹੀ ਮੇਰੇ ਵਿਚਾਰ ਆ ਤੇ ਮੈਂ ਫੇਰ ਕਹਿ ਦਿੰਦਾ ਦੁਬਾਰਾ ਕਿ ਜਿਹੜੇ ਬੰਦੇ ਕਮਲ ਕੌਰ ਦੇ ਜਾਂ ਕੰਚਨ ਕੁਮਾਰੀ ਜੀ ਦਾ ਨਾਂ ਸੀ, ਉਹਦੀ ਮੌਤ ਨੂੰ ਸਹੀ ਠਹਿਰਾ ਰਹੇ ਆ ਬੰਦੇ, ਮੈਂ ਕੋਈ ਇੱਕ ਅੱਧਾ ਬੰਦਾ ਦੇਖਿਆ ਹੋਊ ਜਿਹੜਾ ਬਿਨਾਂ ਮਾਂ ਭੈਣ ਦੀ ਗਾਲ ਤੋਂ ਗੱਲ ਕਰ ਰਿਹਾ।
ਤੇ ਜਿਹੜੇ ਬੰਦੇ ਮੰਨ ਲਾ ਵੀ ਉਹਦੀ ਮੌਤ ਨੂੰ ਗਲਤ ਠਹਿਰਾ ਰਹੇ ਆ, ਉਹ ਮੈਂ ਇੱਕ ਅੱਧਾ ਬੰਦਾ ਦੇਖਿਆ ਹੋਊ ਜਿਹੜਾ ਗਾਲ ਕੱਢ ਕੇ ਗੱਲ ਕਰ ਰਿਹਾ, ਬਿਨਾਂ ਗੱਲ ਤੋਂ ਗੱਲ ਕਰ ਰਹੇ ਆ ਸਾਰੇ। ਹੁਣ ਕੌਣ ਸਹੀ ਤੇ ਕੌਣ ਗਲਤ, ਬੁੱਲਾ ਕੀ ਜਾਣਾ ਮੈਂ ਕੌਣ, ਪਤਾ ਨਹੀਂ ਲੱਗਦਾ ਇੱਥੇ ਕੁਛ। ਕੱਲਾ ਬਾਣਾ ਪਾਉਣ ਨਾਲ ਕੋਈ ਸਿੱਖ ਨਹੀਂ ਬਣ ਜਾਂਦਾ। ਹੁਣ ਇਸ ਤੋਂ ਇੱਕ ਹੋਰ ਅਗਲੀ ਗੱਲ ਤੁਹਾਨੂੰ ਦੱਸ ਦਿਆਂ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦੇ ਆ ਕਿ ਉਹਦੀਆਂ ਬਹੁਤ ਜ਼ਿਆਦਾ ਗਲਤ ਵੀਡੀਓ ਆਈਆਂ ਸੀ। ਉਹਨੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਆਪਦੀ ਜਿਹੜੀ ਮਾਰਨ ਤੋਂ ਬਾਅਦ ਜਿਹੜੀ ਉਹਦੀ ਵੀਡੀਓ ਆਈ ਸੀ, ਉਹਦੇ ਵਿੱਚ ਲਾ ਲਾ ਸਾਰੀਆਂ ਵੀਡੀਓ ਲੋਕਾਂ ਨੂੰ ਦਿਖਾਈਆਂ। ਉਹ ਤਾਂ ਚੱਲ ਆਪਦੇ ਪੈਸੇ ਕਮਾ ਰਹੇ ਸੀ, ਤੂੰ ਕੀ ਦਿਖਾ ਰਿਹਾ ਫਿਰ ਲੋਕਾਂ ਨੂੰ? ਉਹੀ ਚੀਜ਼ ਤਾਂ ਤੂੰ ਦਿਖਾ ਰਿਹਾ। ਦੂਜੀ ਗੱਲ ਜਿਹੜੀ ਇੱਕ ਕਹਿੰਦੇ, ਮੈਂ ਤਾਂ ਹਾਲੇ ਤੱਕ ਦੇਖੀ ਨਹੀਂ, ਜਿਹੜੀ ਕਹਿੰਦੇ ਉਹਦੀ ਪੋਰਨ ਵੀਡੀਓ ਵੀ ਆਈ ਆ, ਉਹ ਵੀ ਉਹਨੇ ਅੰਮ੍ਰਿਤਪਾਲ ਸਿੰਘ ਨੇ ਲੀਕ ਕੀਤੀ, ਤਾਂ ਫਿਰ ਉਹ ਕੀ ਦਿਖਾ ਰਿਹਾ ਲੋਕਾਂ ਨੂੰ? ਸਿਰਫ ਆਪਦਾ ਕਤਲ ਜਸਟੀਫਾਈ ਕਰਨ ਲਈ ਮੈਂ ਸਿੱਖੀ ਲਈ ਕਤਲ ਕੀਤਾ, ਇਹ ਗੰਦ ਫੈਲਾਉਂਦੀ ਸੀ, ਮੈਂ ਜਿਹੜਾ ਕੁਛ ਫੈਲਾਇਆ ਉਹ ਗੰਦ ਨਹੀਂ ਸੀ, ਉਹ ਤਾਂ ਲੋਕਾਂ ਨੂੰ ਦਿਖਾਇਆ, ਉਹ ਗੰਦ ਫੈਲਾਉਂਦੀ ਸੀ। ਜਦੋਂ ਜਿਹੜੀ ਦੀਪਿਕਾ ਲੁਥਰਾ ਨਾਂ ਦੀ ਕੁੜੀ ਆ, ਇਹਨੂੰ ਪਹਿਲਾਂ ਪੰਜਾਹ ਲਾਈਕ ਵੀ ਨਹੀਂ ਆਉਂਦੇ ਸੀ ਜਿੱਦੇ ਤੋਂ ਮੈਂ ਇਹਨੂੰ ਦੇਖਿਆ। ਦੇਖਿਆ ਕਿੱਦੇ ਤੋਂ? ਜਿੱਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਨਾਲ ਇਹਦਾ ਰੌਲਾ ਪਿਆ। ਮੈਂ ਉਹਦੇ ਦੇਖਿਆ ਇਹਨੂੰ ਪਹਿਲੀ ਵਾਰੀ ਕਿ ਦੀਪਿਕਾ ਲੁਥਰਾ ਕੌਣ ਆ ਵੀ ਯਾਰ ਕੀ ਇਹਨੇ, ਮੈਨੂੰ ਇੱਕ ਵੀ ਕੰਟੈਂਟ ਗਲਤ ਨਹੀਂ ਲੱਭਿਆ, ਸਿਰਫ ਜਿਹੜੀ ਪਿੱਛੇ ਜਿਹਦੇ ਪਿੱਛੇ ਇਹਨੇ ਉੱਥੇ ਬੁਲਾਈ ਸੀ ਉਹ ਕੰਟੈਂਟ ਵੀ ਥੋੜ੍ਹਾ ਜਿਹਾ ਡਬਲ ਮੀਨਿੰਗ ਸੀਗਾ, ਹੋਰ ਮੈਨੂੰ ਇਹਦਾ ਕੋਈ ਵੀ ਕੰਟੈਂਟ ਗਲਤ ਨਹੀਂ ਲੱਭਿਆ ਦੀਪਿਕਾ ਲੁਥਰਾ ਦਾ। ਪਰ ਉਹਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਇੱਕ ਵਾਰੀ ਬੋਲਣ ਨਾਲ ਉਹ ਕੁੜੀ ਹਾਈਲਾਈਟ ਹੋ ਗਈ। ਸਗੋਂ ਲੋਕਾਂ ਨੇ ਉਹਦੀਆਂ ਪੁਰਾਣੀਆਂ ਵੀਡੀਓ ਵੀ ਦੇਖੀਆਂ ਭਾਲ ਭਾਲ ਕੇ। ਇਹੀ ਚੀਜ਼ ਕਮਲ ਕੌਰ ਨਾਲ ਹੋਈ, ਲੋਕਾਂ ਨੇ ਉਹਨੂੰ ਇੰਨਾ ਜ਼ਿਆਦਾ ਸਰਚ ਕੀਤਾ ਸਿਰਫ ਇਹਦੇ ਕਹਿਣ ਨਾਲ। ਕੀ ਇਹ ਪ੍ਰਮੋਟ ਕਰ ਰਿਹਾ ਜਾਂ ਇਹ ਲੱਚਰਤਾ ਨੂੰ ਘਟਾ ਰਿਹਾ? ਇਹ ਸਾਡਾ ਜਿਹੜਾ ਤਰੀਕਾ ਗਾ। ਫਿਰ ਇਹ ਚੀਜ਼ ਵੀ ਤਾਂ ਸੋਚਣੀ ਬਣਦੀ ਹੈ ਨਾ ਕਿ ਅਸੀਂ ਲੱਚਰਤਾ ਘਟਾ ਰਹੇ ਹਾਂ ਕਿ ਉਹਨੂੰ ਪ੍ਰਮੋਟ ਕਰ ਰਹੇ ਹਾਂ। ਅਸੀਂ ਅਕਸਰ ਹੀ ਜਦੋਂ ਫਿਲਮ ਲਾਈਨ ਦੇ ਵਿੱਚ ਹੁੰਦੇ ਸੀ, ਇਹ ਗੱਲ ਕਰਦੇ ਹੁੰਦੇ ਸੀ, ਕਿਸੇ ਫਿਲਮ ਦਾ ਹਿੰਦੂ ਜਥੇਬੰਦੀਆਂ ਵੱਲੋਂ ਵਿਰੋਧ ਕਰ ਦੇਣਾ ਜਾਂ ਕਿਸੇ ਵੱਲੋਂ, ਅਸੀਂ ਇਹ ਸੋਚਦੇ ਹੁੰਦੇ ਸੀ ਯਾਰ ਬੰਦਿਆਂ ਨੇ ਨੇ ਵੀ ਇਹ ਕਿਸੇ ਜਥੇਬੰਦੀ ਨੂੰ ਪੈਸੇ ਦੇ ਤੇ ਵੀ ਸਾਡਾ ਵਿਰੋਧ ਕਰੋ, ਕਿਉਂਕਿ ਉਹ ਫਿਲਮ ਹਾਈਲਾਈਟ ਹੋ ਜਾਂਦੀ ਸੀ ਉਹਨੂੰ ਪ੍ਰਮੋਟ ਕਰਨ ਵਾਸਤੇ। ਮੈਂ ਇਹ ਚੀਜ਼ ਅੰਮ੍ਰਿਤਪਾਲ ਸਿੰਘ ਦੇ ਬਾਰੇ ਨਹੀਂ ਕਹਿ ਰਿਹਾ, ਮੈਂ ਵੈਸੇ ਹੀ ਕਹਿ ਰਿਹਾ ਕਿ ਚੀਜ਼ਾਂ ਪ੍ਰਮੋਟ ਕਿਵੇਂ ਹੁੰਦੀਆਂ ਨੇ। ਦੀਪਿਕਾ ਲੁਥਰਾ ਨੂੰ ਮੈਂ ਤੁਹਾਨੂੰ ਦੱਸੀ ਨਾ, ਉਹਦੇ ਪੰਜਾਹ ਲਾਈਕ ਨਹੀਂ ਆਉਂਦੇ ਹੁੰਦੇ ਸੀ ਜਿੱਦੇ ਮੈਂ ਉਹਦੀਆਂ ਵੀਡੀਓ ਦੇਖੀਆਂ, ਜਦੋਂ ਉਹ ਉਹਨੇ ਉਹ ਰੌਲਾ ਪਿਆ ਸੀ ਡਬਲ ਮੀਨਿੰਗ ਵਾਲੀ ਵੀਡੀਓ ਦਾ, ਭਾਈ ਅੰਮ੍ਰਿਤਪਾਲ ਸਿੰਘ ਨੇ ਉਹ ਕੀਤਾ ਸੀ, ਤੇ ਅੱਜ ਉਹਦੀ ਵੀਡੀਓ ਨੂੰ ਪੰਦਰਾਂ ਸੌ ਦੋ ਹਜ਼ਾਰ ਲਾਈਕ ਆ ਰਹੇ ਆ। ਸੋ ਹੁਣ ਪਤਾ ਨਹੀਂ ਵੀ ਕੀ ਸਹੀ ਹੈ ਕੀ ਗਲਤ ਆ, ਆਪਾਂ ਆਪਦੀਆਂ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖਤੀਆਂ, ਪਰ ਫਿਰ ਕਹਿ ਦਿੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੇ ਜੋ ਕੰਮ ਕੀਤਾ ਆਪਦੇ ਸਿਰ ਤੇ ਕੀਤਾ, ਪਰ ਇਹ ਸਿੱਖੀ ਅਨੁਸਾਰ ਨਹੀਂ ਹੈਗਾ। ਆਪਦੇ ਅਨੁਸਾਰ ਉਹਨੂੰ ਸਹੀ ਲੱਗਿਆ ਜੋ ਉਹਨੇ ਕੀਤਾ, ਕਿਸੇ ਤੇ ਇਲਜ਼ਾਮ ਨਹੀਂ ਲਾਇਆ, ਕਿਸੇ ਦੇ ਸਿਰ ਗੱਲ ਨਹੀਂ ਪਾਈ, ਆਪੇ ਭੁਗਤੂਗਾ, ਉਹ ਚੀਜ਼ ਉਹਦੀ ਵੱਖਰੀ ਆ। ਸੋ ਇੰਨੀਆਂ ਕੁ ਮੇਰੀਆਂ ਬੇਨਤੀਆਂ।